ਕੇ ਲੰਮੀ ਤਾਣ ਕੇ ਇੱਕ ਸੰਤ ਸਿਪਾਹੀ ਸੂਲਾਂ ਤੇ ਸੌਂ ਗਿਆ ਆਣ ਕੇ, ਲੰਮੀ ਤਾਣ ਕੇ ਇੱਕ ਸੰਤ ਸਿਪਾਹੀ।
ਸੂਲਾਂ ਤੇ ਸੌਂ ਗਿਆ ਆਣ ਕੇ, ਲੰਮੀ ਤਾਣ ਕੇ ਇੱਕ ਸੰਤ ਸਿਪਾਹੀ। ਸੂਲਾਂ ਤੇ ਸੌਂ ਗਿਆ ਆਣ ਕੇ, ਲੰਬੀ ਤਾਣ ਕੇ ਇੱਕ ਸੰਤ ਸਿਪਾਹੀ।
ਹੋਇਆ ਫਕੀਰ ਅੱਜ ਸ਼ਹਿਨਸ਼ਾਹ, ਦੇਖੋ ਜੱਗ ਦਾ ਮਾਹੀ। ਹੋਇਆ ਫਕੀਰ ਅੱਜ ਸ਼ਹਿਨਸ਼ਾਹ, ਦੇਖੋ ਜੱਗ ਦਾ ਮਾਹੀ।
ਹੋਇਆ ਫਕੀਰ ਅੱਜ ਸ਼ਹਿਨਸ਼ਾਹ, ਵੇਖੋ ਜੱਗ ਦਾ ਮਾਹੀ। ਹੋਇਆ ਫਕੀਰ ਅੱਜ ਸ਼ਹਿਨਸ਼ਾਹ, ਵੇਖੋ ਜੱਗ ਦਾ ਮਾਹੀ।
ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾ ਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਥੱਕਿਆ ਸਰੀਰ ਦੁੱਖ ਡਾਢਾ ਹੈ ਸਹਾਰਿਆ। ਥੱਕਿਆ ਸਰੀਰ ਦੁੱਖ ਡਾਢਾ ਹੈ ਸਹਾਰਿਆ।
ਥੱਕਿਆ ਸਰੀਰ ਦੁੱਖ ਡਾਢਾ ਹੈ ਸਹਾਰਿਆ। ਥੱਕਿਆ ਸਰੀਰ ਦੁੱਖ ਡਾਢਾ ਹੈ ਸਹਾਰਿਆ।
ਆਂਦਰਾਂ ਕਟਾਈਆਂ ਜੋੜਾ ਪੁੱਤਰਾਂ ਦਾ ਵਾਰਿਆ। ਆਂਦਰਾਂ ਕਟਾਈਆਂ ਜੋੜਾ ਪੁੱਤਰਾਂ ਦਾ ਵਾਰਿਆ।
ਆਂਦਰਾਂ ਕਟਾਈਆਂ ਜੋੜਾ ਪੁੱਤਰਾਂ ਦਾ ਵਾਰਿਆ। ਆਂਦਰਾਂ ਕਟਾਈਆਂ ਜੋੜਾ ਪੁੱਤਰਾਂ ਦਾ ਵਾਰਿਆ।
ਸੀਨੇ ਵਿੱਚ ਲੈ ਕੇ ਸੌਂ ਗਿਆ ਦਿਲ ਆਪਣਾ ਤੇ ਪੀੜ ਪਰਾਈ। ਸੀਨੇ ਵਿੱਚ ਲੈ ਕੇ ਸੌਂ ਗਿਆ ਦਿਲ ਆਪਣਾ ਤੇ ਪੀੜ ਪਰਾਈ।
ਸੀਨੇ ਵਿੱਚ ਲੈ ਕੇ ਸੌਂ ਗਿਆ ਦਿਲ ਆਪਣਾ ਤੇ ਪੀੜ ਪਰਾਈ। ਸੀਨੇ ਵਿੱਚ ਲੈ ਕੇ ਸੌਂ ਗਿਆ ਦਿਲ ਆਪਣਾ ਤੇ ਪੀੜ ਪਰਾਈ।
ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਪੈਰਾਂ ਵਿੱਚ ਛਾਲੇ ਦੇਖ ਫਟੀਆਂ ਨੇ ਅੱਡੀਆਂ। ਪੈਰਾਂ ਵਿੱਚ ਛਾਲੇ ਦੇਖ ਫਟੀਆਂ ਨੇ ਅੱਡੀਆਂ।
ਪੈਰਾਂ ਵਿੱਚ ਛਾਲੇ ਦੇਖ ਫਟੀਆਂ ਨੇ ਅੱਡੀਆਂ। ਪੈਰਾਂ ਵਿੱਚ ਛਾਲੇ ਦੇਖ ਫਟੀਆਂ ਨੇ ਅੱਡੀਆਂ।
ਕਰਜ਼ਾ ਚੁਕਾਇਆ ਦੇ ਕੇ ਕੀਮਤਾਂ ਨੇ ਵੱਡੀਆਂ। ਕਰਜ਼ਾ ਚੁਕਾਇਆ ਦੇ ਕੇ ਕੀਮਤਾਂ ਨੇ ਵੱਡੀਆਂ।
ਕਰਜ਼ਾ ਚੁਕਾਇਆ ਦੇ ਕੇ ਕੀਮਤਾਂ ਨੇ ਵੱਡੀਆਂ। ਕਰਜ਼ਾ ਚੁਕਾਇਆ ਦੇ ਕੇ ਕੀਮਤਾਂ ਨੇ ਵੱਡੀਆਂ।
ਦੋ ਚਮਕੌਰ ਵਿੱਚ ਤੇ ਦੋਹਾਂ ਕੰਧ 'ਚ ਸ਼ਹੀਦੀ ਪਾਈ। ਦੋ ਚਮਕੌਰ ਵਿੱਚ ਤੇ ਦੋਹਾਂ ਕੰਧ 'ਚ ਸ਼ਹੀਦੀ ਪਾਈ।
ਦੋ ਚਮਕੌਰ ਵਿੱਚ ਹੈ ਦੋਹਾਂ ਕੰਧ 'ਚ ਸ਼ਹੀਦੀ ਪਾਈ। ਦੋ ਚਮਕੌਰ ਵਿੱਚ ਤੇ ਦੋਹਾਂ ਕੰਧ 'ਚ ਸ਼ਹੀਦੀ ਪਾਈ।
ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਪੰਧ ਪਏ ਸਫਰੀ ਨੂੰ ਪਿਆ, ਦੁਖੜੇ ਤੇ ਦੁਖੜਾ ਸਹਿਣਾ। ਪੰਧ ਪਏ ਸਫਰੀ ਨੂੰ ਪਿਆ, ਦੁਖੜੇ ਤੇ ਦੁਖੜਾ ਸਹਿਣਾ।
ਪੰਧ ਪਏ ਸਫਰੀ ਨੂੰ ਪਿਆ, ਦੁਖੜੇ ਤੇ ਦੁਖੜਾ ਸਹਿਣਾ। ਪੰਧ ਪਏ ਸਫਰੀ ਨੂੰ ਪਿਆ, ਦੁਖੜੇ ਤੇ ਦੁਖੜਾ ਸਹਿਣਾ।
ਜਾਰੜੇ ਦਾ ਸੱਥਰ ਚੰਗਾ ਸਾਨੂੰ, ਭੱਠ ਖੇੜਿਆਂ ਦਾ ਰਹਿਣਾ। ਜਾਰੜੇ ਦਾ ਸੱਥਰ ਚੰਗਾ ਸਾਨੂੰ, ਭੱਠ ਖੇੜਿਆਂ ਦਾ ਰਹਿਣਾ।
ਜਾਰੜੇ ਦਾ ਸੱਥਰ ਚੰਗਾ ਸਾਨੂੰ, ਭੱਠ ਖੇੜਿਆਂ ਦਾ ਰਹਿਣਾ। ਜਾਰੜੇ ਦਾ ਸੱਥਰ ਚੰਗਾ ਸਾਨੂੰ, ਭੱਠ ਖੇੜਿਆਂ ਦਾ ਰਹਿਣਾ।
ਮਿੱਤਰ ਪਿਆਰੇ ਨੂੰ ਜਾਵੇ, ਦਿਲ ਵਾਲਾ ਹਾਲ ਸੁਣਾਈ। ਮਿੱਤਰ ਪਿਆਰੇ ਨੂੰ ਜਾਵੇ, ਦਿਲ ਵਾਲਾ ਹਾਲ ਸੁਣਾਈ।
ਮਿੱਤਰ ਪਿਆਰੇ ਨੂੰ ਜਾਵੇ, ਦਿਲ ਵਾਲਾ ਹਾਲ ਸੁਣਾਈ। ਮਿੱਤਰ ਪਿਆਰੇ ਨੂੰ ਜਾਵੇ, ਦਿਲ ਵਾਲਾ ਹਾਲ ਸੁਣਾਈ।
ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ।
ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਠਹਿਰ ਜਾ ਹਵਾਏ ਠੰਡੀਏ, ਸਾਡੇ ਗੁਰੂ ਨੂੰ ਨੀਂਦ ਮਸਾਂ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।